ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ ਭਾਰਤ ਦੇ ਵਿੱਚ ਸਿਮ ਕਾਰਡ ਲੈਣ ਵਾਲਿਆਂ ਦੇ ਲਈ ਜਿਹੜੇ ਨਵੇਂ ਨਿਯਮ ਲਾਗੂ ਹੋ ਰਹੇ ਨੇ, ਜੋ ਯੂਜ਼ਰ ਦੇ ਲਈ ਕੁਝ ਬਦਲਾਅ ਲੈ ਕੇ ਆ ਰਹੇ ਹਨ। ਤੇ ਇਹ ਟੈ ਨਿਯਮ ਹੈ ਜਿਹੜੇ ਉਹ Telecom Regulatory Authority of India ਦੁਆਰਾ ਲਏ ਗਏ ਫੈਸਲੇ ਦੇ ਅਨੁਸਾਰ ਸਿਮ ਕਾਰਡ ਸਿਮ ਕਾਰਡ ਦੀ ਜਿਹੜੀ ਸੁਰੱਖਿਆ ਹੈ, ਉਹਨੂੰ ਹੋਰ ਵੀ ਮਜ਼ਬੂਤ ਕਰਨ ਦੇ ਲਈ ਜਿਹੜੇ ਹੈ ਇਹ ਫੈਸਲੇ ਜਿਹੜੇ ਲਏ ਗਏ ਨੇ। ਨਵੇਂ ਨਿਯਮਾਂ ਦੇ ਮੁਤਾਬਿਕ ਹੁਣ ਜੇਕਰ ਕਿਸੇ ਯੂਜ਼ਰ ਦਾ ਸਿਮ ਕਾਰਡ ਚੋਰੀ ਹੋ ਜਾਂਦਾ ਜਾਂ ਗੁੰਮ ਹੋ ਜਾਂਦਾ, ਤਾਂ ਉਸ ਨੂੰ ਨਵਾਂ ਸਿਮ ਕਾਰਡ ਲੈਣ ਦੇ ਲਈ ਕੁਝ ਸਮਾਂ ਜਿਹੜਾ ਉਹਨੂੰ ਲੱਗ ਸਕਦਾ ਹੈ, ਉਸ ਨੂੰ ਕੁਝ ਸਮਾਂ ਇੰਤਜ਼ਾਰ ਕਰਨਾ ਪਵੇਗਾ। ਪਹਿਲਾਂ ਜੇਕਰ ਕਿਸੇ ਯੂਜ਼ਰ ਦਾ ਸਿਮ ਕਾਰਡ ਗੁੰਮ ਹੋ ਜਾਂਦਾ ਸੀ ਜਾਂ ਚੋਰੀ ਹੋ ਜਾਂਦਾ ਸੀ, ਤਾਂ ਉਹ ਤੁਰੰਤ ਆਪਣੇ ਨਵੇਂ ਸਿਮ ਨੂੰ ਦੂਜੇ ਸਿਮ ਕਾਰਡ ਦੇ ਉੱਤੇ ਟਰਾਂਸਫਰ ਕਰਵਾ ਸਕਦਾ ਸੀ। ਪਰ ਨਵੇਂ ਨਿਯਮਾਂ ਦੇ ਅਨੁਸਾਰ ਯੂਜ਼ਰਸ ਨੂੰ ਇਸ ਸਮੱਸਿਆ ਦਾ ਸਾਹਮਣਾ ਕਰਨ ਤੇ ਸੱਤ ਦਿਨਾਂ ਦਾ ਜਿਹੜਾ ਇੰਤਜ਼ਾਰ ਹੈ ਉਹਨਾਂ ਨੂੰ ਕਰਨਾ ਪਵੇਗਾ। ਤੇ ਇਸ ਦਾ ਮਕਸਦ ਇਹ ਹੈ ਕਿ ਸਿ ਸਿਮ ਦੀ ਜਿਹੜੀ ਸਵੈਪਿੰਗ ਹੈ, ਫਰੋਡ ਤੋਂ ਉਸ ਨੂੰ ਬਚਾਇਆ ਜਾ ਸਕੇ ਅਤੇ ਸੁਰੱਖਿਆ ਨੂੰ ਮਜ਼ਬੂਤ ਕੀਤਾ ਜਾ ਸਕੇ। ਇਹ ਨਿਯਮ ਉਹਨਾਂ ਸਥਿਤੀਆਂ 'ਤੇ ਲਾਗੂ ਹੋਣਗੇ ਜਦੋਂ ਉਪਭੋਗਤਾ ਦਾ ਜੇ ਸਿਮ ਕਾਰਡ ਚੋਰੀ ਹੋ ਜਾਂਦਾ ਹੈ ਜਾਂ ਉਸ ਨੂੰ ਕੋਈ ਨੁਕਸਾਨ ਹੁੰਦਾ ਹੈ, ਜਿਵੇਂ ਕਿ ਸਿਮ ਕਾਰਡ ਖਰਾਬ ਹੋ ਜਾਂਦਾ ਹੈ। ਪਹਿਲਾਂ ਜੇਕਰ ਸਿਮ ਕਾਰਡ ਚੋਰੀ ਹੋ ਜਾਂਦਾ ਸੀ, ਤਾਂ ਉਪਭੋਗਤਾ ਨੂੰ ਬਿਨਾਂ ਕਿਸੇ ਦੇਰੀ ਦੇ ਜਿਹੜਾ ਆਪਣਾ ਸਿਮ ਹੈ ਉਹ ਦੂਜੇ ਨੰਬਰ ਦੇ ਉੱਤੇ ਜਿਹੜਾ ਉਹ ਪੋਰਟ ਕਰਵਾ ਸਕਦਾ ਸੀ। ਉਸ ਤੋਂ ਬਾਅਦ ਉਪਭੋਗਤਾਵਾਂ ਨੂੰ ਅਜਿਹੀ ਸਹੂਲਤ ਮਿਲਦੀ ਸੀ ਕਿ ਉਹ ਬਿਨਾਂ ਕਿਸੇ ਦੇਰੀ ਦੇ ਜਿਹੜਾ ਹੈ ਬਦਲ ਕੇ ਨਵਾਂ ਸਿਮ ਕਾਰਡ ਪ੍ਰਾਪਤ ਕਰ ਸਕਦੇ ਸਨ। ਪਰ ਹੁਣ ਇਸ ਨਿਯਮ ਨੇ ਉਹਨਾਂ ਦੀ ਉਡੀਕ ਦਾ ਜਿਹੜਾ ਦੌਰ ਹੈ ਉਹ ਸ਼ੁਰੂ ਕਰ ਦਿੱਤਾ ਹੈ। ਜੇਕਰ ਕਿਸੇ ਉਪਭੋਗਤਾ ਦਾ ਸਿਮ ਕਾਰਡ ਚੋਰੀ ਹੋ ਜਾਂਦਾ, ਤਾਂ ਉਸ ਨੂੰ ਆਪਣਾ ਨੰਬਰ ਕਿਸੇ ਹੋਰ ਸਿਮ ਕਾਰਡ 'ਤੇ ਪੋਰਟ ਕਰਨ ਦੇ ਵਿੱਚ ਸਮਾਂ ਜਿਹੜਾ ਉਹ ਲੱਗ ਸਕਦਾ ਹੈ। ਇਸ ਤੋਂ ਇਲਾਵਾ ਟੈਲੀਕਾਮ ਇੰਡਸਟਰੀਜ਼ ਦੇ ਵਿੱਚ ਸਿਮ ਸਵੈਪਿੰਗ ਫਰੋਡ ਨੂੰ ਰੋਕਣ ਦੇ ਲਈ ਇਹ ਜਿਹੜਾ ਨਿਯਮ ਹੈ ਇਹ ਜ਼ਰੂਰੀ ਹੈ। ਕਈ ਮਾਮਲਿਆਂ ਦੇ ਵਿੱਚ ਲੋਕਾਂ ਦੇ ਸਿਮ ਕਾਰਡ ਚੋਰੀ ਹੋਣ ਤੋਂ ਬਾਅਦ ਉਹਨਾਂ ਦਾ ਨੰਬਰ ਬਿਨਾਂ ਕਿਸੇ ਇਜਾਜ਼ਤ ਦੇ ਹੋ ਕਿਸੇ ਹੋਰ ਸਿਮ ਕਾਰਡ 'ਤੇ ਚਾਲੂ ਕਰ ਦਿੱਤਾ ਜਾਂਦਾ, ਜਿਸ ਦੇ ਨਾਲ ਉਹਨਾਂ ਨਾਲ ਧੋਖਾਧੜੀ ਹੋਣ ਦੀ ਸੰਭਾਵਨਾ ਜਿਹੜੀ ਉਹ ਵੱਧ ਜਾਂਦੀ ਹੈ। ਇਸ ਲਈ ਨਵੇਂ ਨਿਯਮਾਂ ਦੇ ਅਨੁਸਾਰ ਯੂਜ਼ਰਸ ਨੂੰ ਸਿਮ ਕਾਰਡ ਦੇ ਨੁਕਸਾਨ ਤੋਂ ਜਿਹੜਾ ਬਚਾਉਣ ਦੇ ਲਈ ਸਬਰ ਰੱਖਣਾ ਹੋਵੇਗਾ ਅਤੇ ਅਸਥਾਈ ਤੌਰ 'ਤੇ ਆਪਣਾ ਸਿਮ ਕਾਰਡ ਗਵਾਉਣ ਤੋਂ ਬਾਅਦ ਸੱਤ ਦਿਨਾਂ ਤੱਕ ਦਾ ਜਿਹੜਾ ਇੰਤਜ਼ਾਰ ਕਰਨ ਲਈ ਤਿਆਰ ਰਹਿਣਾ ਹੋਵੇਗਾ। ਸਿਮ ਕਾਰਡ ਦੀ ਸੁਰੱਖਿਆ ਨੂੰ ਮਜ਼ਬੂਤ ਕਰਨ ਦੇ ਨਾਲ ਨਵੇਂ ਨਿਯਮ ਉਪਭੋਗਤਾਵਾਂ ਦੀ ਸੁਰੱਖਿਆ ਨੂੰ ਵਧਾਉਣ ਦੇ ਵਿੱਚ ਹੈ ਜਿਹੜਾ ਉਹ ਮਦਦ ਕਰਨਗੇ।